ਸਾਰੇ ਵੀਰਾਂ ਨੂੰ Anmulle shonk YouTube channel ਤੇ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਅੰਮ੍ਰਿਤਸਰ ਸਾਹਿਬ ਘੋੜਿਆਂ ਦੀ ਮੰਡੀ ਵੱਲਾ। ਅੱਜ ਆਪਾਂ ਦੇਖਦੇ ਹਾਂ ਮੰਡੀ, ਦੁਕਾਨਾਂ ਲੱਗ ਗਈਆਂ, ਦੀਵਾਲੀ ਵਾਲਾ ਦਿਨ ਵਾ। ਵਧੀਆ ਦੁਕਾਨਾਂ ਭਰਨ ਲੱਗ ਗਈਆਂ ਵਾ। ਦਵਾਈਆਂ ਦੇ ਸਟਾਲ ਲੱਗ ਗਏ, ਪ੍ਰੋਜੈਕਟ ਕਿਸੇ ਨੇ ਦੇਣੇ ਜਾਣੇ ਦੁਕਾਨਾਂ ਸੱਜ ਗਈਆਂ ਸਾਰੀਆਂ। ਦੁਕਾਨਾਂ ਲੱਗ ਗਈਆਂ ਬਹੁਤ। ਹਾਂ, ਸੋਟੀਆਂ ਘੋੜਿਆਂ ਵਾਲੀਆਂ ਕਈ ਵੀਰ ਲੱਭਦੇ ਨੇ। ਆ ਵਾਧੂ ਸੋਟੀਆਂ ਇੱਥੇ ਹੋਈਆਂ ਪਈਆਂ। ਆ ਖਰੀਦਣ ਵੀ ਡਏ ਵੀਰ ਹੋਣੀ, ਬਾਪੂ ਹੋਣੀ। ਬਹੁਤ ਜ਼ਿਆਦੀਆਂ ਗੁਰਦੁਆਰੇ ਵਾਲੀ ਸਾਈਡ, ਜਿਹਦਾ ਆਪਾਂ ਪੁਲ ਵੱਲੋਂ ਆਈਦਾ, ਖੱਬੇ ਹੱਥ ਦੁਕਾਨ ਜੇ। ਘੋੜਿਆਂ ਵਾਲੀਆਂ ਵੀ ਹੈਗੀਆਂ, ਸ਼ੇਰਾਂ ਵਾਲੀਆਂ, ਸ਼ੇਰ ਬਣੇ ਆ, ਘੋੜੇ ਬਣੇ ਆ, ਆਹ ਵੀ ਸ਼ੇਰ ਵਾਲੀ ਸੋਟੀ। ਲੈਣ ਵਾਲੇ ਵੀਰ ਬਹੁਤ ਖਲੋਤੇ ਵਿੱਚ।
ਸ਼ਰੀਕਾ ਕਿੱਧਰ ਗਿਆ ਰੇ ਤੂੰ?
ਗਿੱਲ ਸਟੱਡ ਫਾਰਮ ਦੀਨਪੁਰ ਵਾਲਾ, ਸੁਖਚੈਨ ਸਿੰਘ ਫੌਜੀ, ਘੋੜਾ ਆ ਗਿਆ ਉਹਨਾਂ ਦਾ ਦਾਰਾ ਦੀਨਪੁਰ ਵਾਲਾ। ਮਾਝੇ ਦੇ ਇਲਾਕੇ ਦੀ ਸ਼ਾਨ ਬਣ ਗਿਆ ਘੋੜਾ, ਸਭ ਤੋਂ ਉੱਚਾ ਕੱਦ ਦਾ ਘੋੜਾ ਆਪਣੇ ਤਰਨਤਾਰਨ ਏਰੀਏ 'ਚ ਦਾਰਾ ਦੀਨਪੁਰ। ਫੌਜੀ ਸਾਹਿਬ ਵੀ ਆ ਗਏ, ਲਾਗੇ ਖਲੋਤੇ ਆ। ਇੱਧਰ ਵਾਹਿ ਖਾਲਸਾ, ਵਾਹਿਗੁਰੂ ਫਤਿਹ। ਇਹ ਇਹਨਾਂ ਦਾ ਘੋੜਾ ਦੀਨਪੁਰ ਵਾਲਾ ਦਾਰਾ, ਮਾਝੇ ਦੀ ਸ਼ਾਨ, ਸਭ ਤੋਂ ਵੱਡੇ ਕੱਦ ਦਾ ਘੋੜਾ ਆਪਣੇ ਇਲਾਕੇ ਦੇ ਵਿੱਚ ਇਸ ਸਮੇਂ, ਰਿਜ਼ਲਟ ਵੀ ਟੌਪ ਦੇ। ਚੀਮਾ ਸਟੱਡ ਫਾਰਮ, ਬਹੁਤ ਵਧੀਆ ਘੋੜੇ ਦੋਵੇਂ। ਬਹੁਤ ਸੋਹਣਾ ਸਾਨ੍ਹੀ ਘੋੜਾ ਵਾ। ਘੈਂਟ ਆ। ਪੁੱਛਦੇ ਵੀਰ ਜੀ ਹੋਣਾਂ ਤੋਂ ਕਿਹੜੇ ਪਿੰਡ ਤੋਂ ਆਏ। ਵੀਰ ਜੀ, ਕਰਿਓ ਗੱਲ ਮਾੜੀ।